ਦੋਸਤੋ, ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਆਪਣੇ ਮਤਲਬ ਦੇ ਲਈ, ਆਪਣੇ ਸਵਾਰਥ ਦੇ ਲਈ ਦੂਜਿਆਂ ਦੀ ਮੱਦਦ ਕਰਦੇ ਆ, ਉਹਨਾਂ ਦੇ ਲਈ ਛੋਟੀ ਜਿਹੀ ਵੀਡੀਓ ਆ, ਧਿਆਨ ਨਾਲ ਦੇਖ ਲਿਓ, ਸਿੱਖਣ ਨੂੰ ਬਹੁਤ ਕੁਝ ਮਿਲਣ ਵਾਲਾ। ਇੱਕ ਵਾਰ ਦੀ ਗੱਲ ਹੁੰਦੀ ਆ ਕਿ ਇੱਕ ਸਕੂਲ ਦੇ ਵਿੱਚ ਬੱਚਿਆਂ ਦੀ ਛੁੱਟੀ ਦਾ ਟਾਈਮ ਹੁੰਦਾ ਤੇ ਛੋਟੇ ਬੱਚਿਆਂ ਨੂੰ ਛੁੱਟੀ 10 ਮਿੰਟ ਪਹਿਲਾਂ ਹੋਣੀ ਹੁੰਦੀ ਹੈ ਤੇ ਵੱਡਿਆਂ ਨੂੰ ਛੁੱਟੀ 10 ਮਿੰਟ ਬਾਅਦ ਵਿੱਚ ਹੋਣੀ ਹੁੰਦੀ ਆ। ਇੱਕ ਵੱਡੇ ਬੱਚੇ ਦਾ ਬਾਪ ਆ ਜਿਹੜਾ, ਉਹ ਗੱਡੀ ਦੇ ਵਿੱਚੋਂ ਉਤਰਦਾ ਤੇ ਉਤਰ ਕੇ ਜਦੋਂ ਦੇਖਦਾ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਤੇ ਉਹ ਆਪਣੀ ਗੱਡੀ ਦੇ ਵਿੱਚੋਂ ਛਤਰੀ ਕੱਢਦਾ ਤੇ ਮੀਂਹ ਪੈਣਾ ਜਦੋਂ ਸਟਾਰਟ ਹੁੰਦਾ ਤੇ ਉੱਪਰ ਆਪਣੀ ਛਤਰੀ ਲੈ ਲੈਂਦਾ। ਇੰਨੇ ਨੂੰ ਇੱਕ ਵਿਅਕਤੀ ਹੋਰ ਗੱਡੀ ਵਿੱਚ ਉਤਰਦਾ, ਉਹਦੇ ਬੱਚੇ ਨੂੰ ਛੁੱਟੀ ਹੋ ਚੁੱਕੀ ਹੁੰਦੀ ਹੈ ਤੇ ਉਹ ਜਲਦੀ ਜਲਦੀ ਦੇ ਵਿੱਚ ਬਿਨਾਂ ਛਤਰੀ ਤੋਂ ਗੱਡੀ ਵਿੱਚੋਂ ਬਾਹਰ ਨਿਕਲਦਾ। ਤਾਂ ਉਹ ਦੂਜਾ ਵਿਅਕਤੀ ਦੇਖਦਾ ਕਿ ਇਹ ਮੀਂਹ ਵਿੱਚ ਭਿੱਜ ਰਿਹਾ, ਉਹਨੂੰ ਆਵਾਜ਼ ਮਾਰਦਾ, ਕਹਿੰਦਾ ਕਿ ਆ ਜਾ ਵੀਰ, ਤੂੰ ਮੇਰੀ ਛਤਰੀ ਦੇ ਥੱਲੇ ਹੋ ਜਾ, ਮੀਂਹ ਵਿੱਚ ਭਿੱਜ ਨਾ। ਜਦੋਂ ਉਹ ਆਉਂਦਾ ਉਹਦੀ ਛਤਰੀ ਦੇ ਥੱਲੇ ਤਾਂ ਉਹ ਬਹੁਤ ਧੰਨਵਾਦ ਕਰਦਾ, ਕਹਿੰਦਾ ਕਿ ਤੁਹਾਡਾ ਧੰਨਵਾਦ ਆ। ਕਹਿੰਦਾ ਕਿ ਮੈਂ ਲੇਟ ਹੋ ਗਿਆ ਸੀ ਅੱਜ ਥੋੜ੍ਹਾ ਜਿਹਾ, ਘਰੋਂ ਛਤਰੀ ਚੱਕਣੀ ਭੁੱਲ ਗਿਆ, ਜਲਦੀ ਵਿੱਚ ਬੱਚੇ ਦੀ ਛੁੱਟੀ ਦਾ ਟਾਈਮ ਹੋ ਚੁੱਕਿਆ ਸੀ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਉਹ ਆਪਣੇ ਬੱਚੇ ਨੂੰ ਲੈਂਦਾ ਤੇ ਬੱਚੇ ਨੂੰ ਲੈ ਕੇ ਆਪਣੀ ਗੱਡੀ ਵੱਲ ਨੂੰ ਜਾਂਦਾ ਤੇ ਉਹ ਛਤਰੀ ਵਾਲਾ ਵਿਅਕਤੀ ਵੀ ਉਹਨਾਂ ਦੇ ਉੱਪਰ ਛਤਰੀ ਕਰਕੇ ਰੱਖਦਾ, ਜਿੰਨਾ ਟਾਈਮ ਉਹ ਗੱਡੀ ਦੇ ਵਿੱਚ ਬੈਠ ਨਹੀਂ ਜਾਂਦੇ। ਜਦੋਂ ਉਹ ਗੱਡੀ ਦੇ ਵਿੱਚ ਬੈਠ ਜਾਂਦੇ ਆ ਤੇ ਫਿਰ ਉਹ ਛਤਰੀ ਵਾਲੇ ਵਿਅਕਤੀ ਦਾ ਬੜਾ ਹੀ ਧੰਨਵਾਦ ਕਰਦੇ ਆ, ਕਹਿੰਦੇ ਕਿ ਵੀਰ, ਤੁਹਾਡੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੀ ਮੱਦਦ ਕੀਤੀ ਮੀਂਹ ਦੇ ਵਿੱਚ। ਇੰਨੇ ਨੂੰ ਉਸ ਵਿਅਕਤੀ ਦਾ ਬੇਟਾ ਵੀ ਜਿਹੜਾ ਵੱਡੀ ਕਲਾਸ ਵਿੱਚ ਪੜ੍ਹਦਾ ਹੁੰਦਾ, ਉਹ ਵੀ ਆ ਜਾਂਦਾ ਤੇ ਉਹ ਆਪਣੇ ਬੇਟੇ ਨੂੰ ਲੈ ਕੇ ਘਰ ਚਲੇ ਜਾਂਦਾ। 2-3 ਦਿਨ ਲੰਘਦੇ ਨੇ। 2-3 ਦਿਨ ਬਾਅਦ ਜਿਹੜਾ ਉਹ ਵਿਅਕਤੀ ਛਤਰੀ ਵਾਲਾ ਹੁੰਦਾ, ਉਹਦੀ ਬੱਚੇ ਦੀ ਜਿਹੜੀ ਹਾਲਤ ਆ ਬਹੁਤ ਹੀ ਗੰਭੀਰ ਹੋ ਜਾਂਦੀ ਆ, ਬੁਖਾਰ ਚੜ੍ਹ ਜਾਂਦਾ ਤੇ ਅਚਾਨਕ ਹੀ ਰਾਤ ਨੂੰ 11-12 ਵਜੇ ਦਾ ਸਮਾਂ ਹੁੰਦਾ ਤੇ ਉਹ ਆਪਣੇ ਬੱਚੇ ਨੂੰ ਲੈ ਕੇ ਨੇੜਲੇ ਹਸਪਤਾਲ ਵਿੱਚ ਜਾਂਦਾ। ਤਾਂ ਉੱਥੇ ਕੰਪਾਊਂਡਰ ਆ ਜਿਹੜਾ ਉਹਨਾਂ ਨੂੰ ਮੈਡੀਸਨ ਵਗੈਰਾ ਦਿੰਦਾ, ਪਰ ਉਹ ਵਿਅਕਤੀ ਕਹਿੰਦਾ ਕਿ ਤੁਸੀਂ ਡਾਕਟਰ ਨੂੰ ਬੁਲਾਓ। ਕੰਪਾਊਂਡਰ ਕਹਿੰਦਾ ਕਿ ਨਹੀਂ, ਮੈਂ ਡਾਕਟਰ ਨੂੰ ਨਹੀਂ ਬੁਲਾ ਸਕਦਾ, ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ। ਇੰਨੇ ਨੂੰ ਬਾਲਕਨੀ ਦੇ ਵਿੱਚ ਖੜ੍ਹਾ ਡਾਕਟਰ ਦੇਖਦਾ ਕਿ ਇਹ ਤਾਂ ਉਹੀ ਵਿਅਕਤੀ ਆ ਜਿਹਨੇ ਮੇਰੀ ਉਸ ਦਿਨ ਮੱਦਦ ਕੀਤੀ ਸੀ। ਉਹ ਡਾਕਟਰ ਭੱਜ ਕੇ ਬਾਹਰ ਆਉਂਦਾ ਤੇ ਜਦੋਂ ਕੋਲੇ ਆਉਂਦਾ, ਉਹ ਦੂਜਾ ਵਿਅਕਤੀ ਕਹਿੰਦਾ ਕਿ ਡਾਕਟਰ ਸਾਹਿਬ, ਤੁਸੀਂ ਇੱਥੇ ਡਾਕਟਰ ਹੋ? ਕਹਿੰਦਾ ਕਿ ਮੇਰੇ ਬੱਚੇ ਦੀ ਪਲੀਜ਼ ਮੱਦਦ ਕਰੋ, ਬਹੁਤ ਜ਼ਿਆਦਾ ਬਿਮਾਰ ਆ। ਉਹ ਕਹਿੰਦਾ ਹਾਂਜੀ, ਕਿਉਂ ਨਹੀਂ। ਤਾਂ ਉਹ ਜਲਦੀ ਜਲਦੀ ਆਪਣੇ ਕੰਪਾਊਂਡਰ ਨੂੰ ਦਵਾਈਆਂ ਦੇ ਲਈ ਕਹਿੰਦਾ ਤੇ ਨਾਲ ਹੀ ਇਹ ਕਹਿ ਦਿੰਦਾ ਕਿ ਤੁਸੀਂ ਇਸ ਤੋਂ ਕੋਈ ਵੀ ਪੈਸਾ ਨਹੀਂ ਲੈਣਾ, ਇਹ ਮੇਰਾ ਖਾਸ ਮਿੱਤਰ ਆ, ਤੁਸੀਂ ਇਹਨੂੰ ਜੋ ਵੀ ਮੰਗਦਾ ਦਵਾਈਆਂ ਜਲਦੀ ਜਲਦੀ ਦਵੋ ਤੇ ਮੇਰੇ ਕੋਲ ਭੇਜੋ। ਤੇ ਉਹ ਦਵਾਈਆਂ ਬੱਚੇ ਨੂੰ ਸਾਰੀਆਂ ਦਵਾਈਆਂ ਵਗੈਰਾ ਦਿੰਦਾ ਤੇ ਦਵਾਈਆਂ ਦੇ ਕੇ ਬੱਚੇ ਨੂੰ ਠੀਕ ਕਰਕੇ ਹਸਪੀਟਲ 'ਚ ਜਦੋਂ ਬਾਹਰ ਜਾਂਦੇ ਨੇ ਤਾਂ ਗੱਡੀ ਤੱਕ ਡਾਕਟਰ ਸਾਹਿਬ ਖੁਦ ਆਪ ਛੱਡਣ ਜਾਂਦੇ ਨੇ ਉਸ ਬੱਚੇ ਨੂੰ, ਉਸ ਬਾਪ ਨੂੰ। ਤੇ ਉਹ ਬਾਪ ਬੜਾ ਹੀ ਉਹਦਾ ਧੰਨਵਾਦ ਕਰਦਾ, ਕਹਿੰਦਾ ਕਿ ਤੁਹਾਡਾ ਧੰਨਵਾਦ ਆ ਜੋ ਇੰਨੀ ਰਾਤ ਨੂੰ ਵੀ ਤੁਸੀਂ ਸਾਡੀ ਮੱਦਦ ਕੀਤੀ। ਤਾਂ ਉਹ ਵਿਅਕਤੀ ਕਹਿੰਦਾ ਕਿ ਮੈਂ ਤੁਹਾਡੇ ਤੋਂ ਹੀ ਇਹ ਗੱਲਾਂ ਸਿੱਖੀਆਂ ਨੇ, ਤੁਸੀਂ ਉਸ ਦਿਨ ਮੇਰੀ ਸਕੂਲ ਦੇ ਵਿੱਚ ਮੱਦਦ ਕੀਤੀ, ਮੈਨੂੰ ਮੀਂਹ ਦੇ ਵਿੱਚ ਛਤਰੀ ਦੀ ਸਹਾਰਾ ਦਿੱਤਾ ਤੇ ਮੈਂ ਤੁਹਾਡੇ ਲਈ ਕਿਉਂ ਨਹੀਂ ਮੱਦਦ ਕਰ ਸਕਦਾ, ਇਹ ਤਾਂ ਮੇਰਾ ਫਰਜ਼ ਬਣਦਾ ਹੈ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਸਿੱਖਣ ਲਈ ਇਹ ਮਿਲਦਾ ਵਾ ਕਿ ਆਪਾਂ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਮਤਲਬ ਦੇ ਆਪਾਂ ਨੂੰ ਇੱਕ ਦੂਜੇ ਦੀ ਮੱਦਦ ਕਰਨੀ ਚਾਹੀਦੀ ਆ, ਕਿਉਂਕਿ ਜੇ ਤੁਸੀਂ ਆਪਣੇ ਸਵਾਰਥ ਦੇ ਲਈ ਕਿਸੇ ਦੀ ਮੱਦਦ ਕਰਦੇ ਹੋ ਤਾਂ ਕੱਲ੍ਹ ਨੂੰ ਅਜਿਹਾ ਸਮਾਂ ਵੀ ਆ ਸਕਦਾ ਜਦੋਂ ਤੁਹਾਨੂੰ ਲੋੜ ਹੋਵੇ ਤੇ ਕੋਈ ਵੀ ਤੁਹਾਡੀ ਮੱਦਦ ਨਹੀਂ ਕਰੇਗਾ। ਜੇ ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।